ਪੈਨ ਦੇ ਸ਼ਹਿਰ ਬਾਰਸਲੋਨਾ ਤੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਪੈਨ ਦੇ ਵਿੱਚ ਰਹਿ ਰਹੇ ਇੱਕ ਪੰਜਾਬੀ ਨੌਜਵਾਨ ਦੀ ਕੁਝ ਸ਼ਰਾਬੀ ਅਨਸਰਾਂ ਨੇ ਤੇਜ਼ ਤਾਰ ਹਥਿਆਰ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਹੈ। ਇਹ ਨੌਜਵਾਨ ਜੋ ਕਿ ਪਟਿਆਲਾ ਦਾ ਰਹਿਣ ਵਾਲਾ ਸੀ ਤੇ ਇੱਥੇ ਕੁਝ ਸਮਾਂ ਪਹਿਲਾਂ ਹੀ ਆਪਣੇ ਪਰਿਵਾਰ ਦੇ ਨਾਲ ਸਪੇਨ ਦੇ ਵਿੱਚ ਆਇਆ ਸੀ। ਇਹ ਘਟਨਾ ਉਦੋਂ ਵਾਪਰੀ ਜਦੋਂ ਉਹ ਰਾਤ ਨੂੰ ਆਪਣੇ ਘਰ ਵਾਪਸ ਜਾ ਰਿਹਾ ਸੀ ਤੇ ਰਸਤੇ ਵਿੱਚ ਕੁਝ ਸ਼ਰਾਬੀ ਅਨਸਰਾਂ ਨੇ ਉਸ ਨੂੰ ਘੇਰਿਆ-ਘੇਰ ਕੇ ਚਾਕੂ ਮਾਰ ਕੇ ਉਸ ਦਾ ਕਤਲ ਕਰ ਦਿੱਤਾ। ਜਦੋਂ ਪੁਲਿਸ ਪਹੁੰਚੀ ਤੇ ਪੁਲਿਸ ਨੇ ਉਸ ਨੂੰ ਜਦ ਐਂਬੂਲੈਂਸ ਰਾਹੀਂ ਜਾਤ ਤੱਕ ਉਹਨੂੰ ਹਸਪੀਟਲ ਪਹੁੰਚਾਇਆ ਡਾਕਟਰਾਂ ਨੇ ਬੜੀਆਂ ਕੋਸ਼ਿਸ਼ਾਂ ਕਰਨ ਦੇ ਬਾਅਦ ਉਸ ਨੌਜਵਾਨ ਨੂੰ ਨਹੀਂ ਬਚਾਇਆ ਜਾ ਸਕਿਆ ਪੁਲਸ ਨੇ ਸੀਸੀਟੀਵੀ ਕੈਮਰੇਆ ਦੀ ਫੁਟੇਜ ਜੋ ਕਿ ਆਪਣੇ ਕਬਜ਼ੇ ਵਿੱਚ ਲੈ ਰਹੀ ਹੈ ਤੇ ਉਹਨਾਂ ਕਾਤਲਾਂ ਦੀ ਇਹ ਉਪਹਾਲ ਕਰ ਰਹੀ ਹੈ ਹਜੇ ਜੋ ਕਿ ਕਾਤਲ ਪਹੁੰਚ ਤੋਂ ਬਾਹਰ ਨੇ ਪੁਲਸ ਜੋ ਕਿ ਸਾਥਾਂ ਤੇ ਸ਼ਾਪੇ ਮਾਰੀ ਕਰ ਰਹੀ ਹੈ ਤੇ ਆਪ ਕੇਸ ਨੂੰ ਇਨਵੈਸਟਿਗੇਟ ਕਰ ਰਹੀ ਹੈ ਜੇਕਰ ਤੁਸੀਂ ਵੀ ਆਪਣੇ ਘਰੋਂ ਬਾਹਰ ਜਾਂਦੇ ਹੋ ਇਕੱਲੇ ਜਾਂਦੇ ਹੋ ਤੇ ਤੁਸੀਂ ਆਪਣਾ ਖਿਆਲ ਰੱਖੋ ਜੇਕਰ ਤੁਹਾਨੂੰ ਰਾਤ ਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੈ ਜੇਕਰ ਤੁਹਾਨੂੰ ਤੁਹਾਡੇ ਨਾਲ ਕੋਈ ਬਹਿਸ ਵਜਵੀਂ ਕਰਦਾ ਹੈ ਤਾਂ ਪਲੀਜ਼ ਉਹਨਾਂ ਨੂੰ ਇਗਨੋਰ ਕਰੋ ਤੇ ਆਪਣੇ ਆਪ ਨੂੰ ਸੇਫ ਰੱਖੋ ਤੇ ਇਹੋ ਜੀਆਂ ਸੁੰਸਾਨ ਜਗ੍ਹਾ ਤੇ ਨਾ ਜਾਓ ਕਿ ਜਿੱਥੇ ਤੁਹਾਡੇ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰ ਸਕੀ ਕਿਉਂਕਿ ਅੱਜ ਕੱਲ ਦਾ ਮਾਹੌਲ ਇੱਥੇ ਦਾ ਬਹੁਤ ਹੀ ਖਰਾਬ ਹੋ ਗਿਆ ਹੈ ਚੋਰੀਆਂ ਬਹੁਤ ਜ਼ਿਆਦਾ ਵਧ ਗਈਆਂ ਨੇ ਕਿਉਂਕਿ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ ਇਸ ਦੇ ਕਰਕੇ ਲੁੱਟਾਂ ਖੋਹਾਂ ਜ਼ਿਆਦਾ ਵਧ ਗਈਆਂ